ਕਹਿੰਦੀ ਗੱਲ ਸੁਣ ਬੇਟਾ ਗੰਗਾ ਰਾਮ ਵੇ, ਇਹਨਾਂ ਰਾਹਾਂ ਦੇ ਤਾਂ ਅਸੀਂ ਵਾਕਫ ਨੀਆਂ ਵੇ।
ਪਾਲਾ ਤੇਰਾ ਰੱਬ ਕਰੇ ਕਾ ਜ਼ਰੂਰ ਗੰਗਿਆ, ਹਲ ਖੇੜੀ ਤੇਰੀ ਕਿਤਨੀ ਕਿ ਦੂਰ ਗੰਗਿਆ।
ਮਾਤਾ ਕਹਿੰਦੀ ਗੱਲ ਸੁਣ ਬੇਟਾ ਗੰਗਾ ਰਾਮ ਵੇ, ਇਹਨਾਂ ਰਾਹਾਂ ਦੇ ਤਾਂ ਅਸੀਂ ਵਾਕਫ ਨੀਆਂ ਵੇ।
ਪਾਲਾ ਤੇਰਾ ਰੱਬ ਕਰੇ ਗਾ ਜ਼ਰੂਰ ਗੰਗਿਆ, ਹਲ ਖੇੜੀ ਤੇਰੀ ਕਿਤਨੀ ਕਿ ਦੂਰ ਗੰਗਿਆ।
ਓ ਠੰਡੇ ਪਾਣੀ ਨੇ ਸਰੀਰ ਸੁੱਟਿਆ ਈ ਠਾਰ ਵੇ, ਨਾਲੇ ਨਿੱਕੀ ਨਿੱਕੀ ਪੈਂਦੀ, ਨਾਲੇ ਨਿੱਕੀ ਨਿੱਕੀ ਪੈਂਦੀ ਅੰਬਰੋਂ ਫੁਹਾਰ ਵੇ।
ਉੱਤੋਂ ਨਿੱਕੀ ਨਿੱਕੀ ਡਿੱਗੀ ਜਾਵੇ ਪੂਰੀ ਗੰਗੀਆ।
ਉੱਤੋਂ ਨਿੱਕੀ ਨਿੱਕੀ ਡਿੱਗੀ ਜਾਵੇ ਪੂਰ ਗੰਗਿਆ, ਹਲ ਖੇੜੀ ਤੇਰੀ ਕਿਤਨੀ ਕਿ ਦੂਰ ਗੰਗਿਆ।
ਓ ਚੰਗਾ ਹੋਇਆ ਬੇਟਾ ਇੱਥੇ ਮਿਲਿਆ ਏ ਆਨ ਵੇ, ਸਾਡੀ ਇੱਥੇ ਨਾ ਸੀ ਕੋਈ ਜਾਣ ਤੇ ਪਹਿਚਾਨ ਵੇ।
ਨਾਲੇ ਵੇਖੇ ਸਰਕਾਰ ਘੂਰ ਘੂਰ ਗੰਗਿਆ, ਹਲ ਖੇੜੀ ਤੇਰੀ ਕਿਤਨੀ ਕਿ ਦੂਰ ਗੰਗਿਆ।
ਜਦੋਂ ਆਉਂਦੀ ਐ ਮੁਸੀਬਤ ਨਾ ਦੱਸ ਆਉਂਦੀ ਐ, ਲੱਖਾਂ ਕੋਸ਼ਿਸ਼ਾਂ ਦੇ ਬਾਅਦ ਵੀ ਨਾ ਵਸ ਆਉਂਦੀ ਐ।
ਕਈ ਵਾਰ ਬੰਦਾ ਹੁੰਦਾ ਮਜਬੂਰ ਗੰਗਿਆ, ਹਲ ਖੇੜੀ ਤੇਰੀ ਕਿਤਨੀ ਕਿ ਦੂਰ ਗੰਗਿਆ।
ਓਏ ਔਖੀ ਵੇਲੇ ਬੇਟਾ ਆਪਣੇ ਹੀ ਕੰਮ ਆਉਂਦੇ ਨੇ, ਸਦਾ ਤਗੜੇ ਮਲਾਹੀ ਬੇੜੀ ਬੰਨੇ ਲਾਉਂਦੇ ਨੇ।
ਇਹ ਤਾਂ ਜੱਗ ਵਿੱਚ ਗੱਲ ਮਸ਼ਹੂਰ ਗੰਗਿਆ, ਹਲ ਖੇੜੀ ਤੇਰੀ ਕਿਤਨੀ ਕਿ ਦੂਰ ਗੰਗਿਆ।
ਆਜੋ ਨਿੱਕੀਆਂ ਮਾਸੂਮ ਜਿੰਦਾ ਮੇਰੇ ਨਾਲ ਵੇ, ਆਜੋ ਨਿੱਕੀਆਂ, ਆਜੋ ਨਿੱਕੀਆਂ ਮਾਸੂਮ ਜਿੰਦਾ ਮੇਰੇ ਨਾਲ ਵੇ, ਠਰੋਂ ਠਰੋਂ ਕਰੀ ਜਾਂਦੇ ਵੇਖ ਕੈਸੇ ਹਾਲ ਵੇ।
ਅੱਛਾ ਚਲੋ ਜਿਵੇਂ ਉਹਨੂੰ ਮਜ਼ਦੂਰ ਗੰਗਿਆ, ਹਲ ਖੇੜੀ ਤੇਰੀ ਕਿਤਨੀ ਕਿ ਦੂਰ ਗੰਗਿਆ।
ਓ ਹੁੰਦਾ ਬਿਰਦ ਸਰੀਰ ਕੁਝ ਸਹਿਣ ਜੋਗਾ ਨਹੀਂ, ਕਿਸੇ ਵੇਲੇ ਬੰਦਾ ਹੁੰਦਾ ਕੁਝ ਕਹਿਣ ਜੋਗਾ ਨਹੀਂ।
ਕਰ ਦਿੱਤਾ ਹੈ ਤੇ ਕਿਵੇਂ ਚੂਰ ਚੂਰ ਗੰਗੀਆ।
ਕਰ ਦਿੱਤਾ ਹੈ ਤਾਂ ਖੇਵੇਂ ਚੂਰ ਚੂਰ ਗੰਗੀਆ, ਹਲ ਖੇੜੀ ਤੇਰੀ ਕਿਤਨੀ ਕਿ ਦੂਰ ਗੰਗੀਆ।
ਓ ਮੇਰੇ ਲਾਲ ਜੇ ਗੋਬਿੰਦ ਸਿੰਘ ਮਿਲ ਪੈਣਗੇ, ਮੇਰੇ ਲਾਲ ਜੇ, ਮੇਰੇ ਲਾਲ ਜੇ ਗੋਬਿੰਦ ਸਿੰਘ ਮਿਲ ਪੈਣਗੇ, ਕਿਸੇ ਗੱਲ ਦੇ ਨਾ ਭੋਰਾ ਵੀ ਫਿਕਰ ਰਹਿਣਗੇ।
ਕਰ ਦੇਵਾਂਗੇ ਤੂੰ ਸਾਨੂੰ ਭਰਪੂਰ ਗੰਗੀਆ, ਹਲ ਖੇੜੀ ਤੇਰੀ ਕਿਤਨੀ ਕਿ ਦੂਰ ਗੰਗੀਆ।
ਮੇਰੇ ਮਾਲਕਾ ਤੂੰ ਕਦੇ ਦੁੱਖ ਵੀ ਵਿਖਾਉਣਾ ਏ, ਕਦੇ ਦੁੱਖ ਦੇਵੇਂ ਕਦੇ ਸੁੱਖ ਵੀ ਵਿਖਾਉਣਾ ਏ।
ਮੰਨੇ ਗਿੱਲ ਉਦਾਰ ਦਸਤੂਰ ਗੰਗੀਆ, ਹਲ ਖੇੜੀ ਤੇਰੀ ਕਿਤਨੀ ਕਿ ਦੂਰ ਗੰਗੀਆ।
ਹਲ ਖੇੜੀ ਤੇਰੀ ਕੀਤਾ ਨੀ ਕਦੂਰ ਗੰਗਿਆ।